ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Jot vlog and boutique channel ਤੇ ਤੁਹਾਡਾ ਸਵਾਗਤ ਹੈ ਜੀ। ਜਿਸ ਤਰ੍ਹਾਂ ਆਪਾਂ ਆਨਲਾਈਨ ਕਲਾਸ ਸ਼ੁਰੂ ਕੀਤੀ ਹੈ ਜੀ ਸਿਲਾਈ ਸਿਖਾਉਣ ਦੀ, ਆਪਾਂ ਤੁਹਾਨੂੰ ਦੱਸਿਆ ਸੀ ਜੀ ਪਹਿਲੀ ਕਲਾਸ 'ਚ ਵੀ ਸੂਟ ਦਾ ਨਾਪ ਕਿਸ ਤਰ੍ਹਾਂ ਲੈਣਾ, ਕਮੀਜ਼ ਦਾ ਨਾਪ ਕਿਸ ਤਰ੍ਹਾਂ ਲੈਣਾਗਾ, ਕਿੰਨਾ ਮਾਰਜਨ ਰੱਖਣਾਗਾ। ਜੇ ਤੁਸੀਂ ਉਹ ਵੀਡੀਓ ਨਹੀਂ ਦੇਖੀ ਜੀ ਤਾਂ ਦੇਖ ਸਕਦੇ ਹੋ ਜਾ ਕੇ। ਅੱਜ ਆਪਾਂ ਹੁਣ ਤੁਹਾਨੂੰ ਦੱਸਾਂਗੇ ਵੀ ਉਦੋਂ ਅਗਲੇ ਕਲਾਸ 'ਚ ਕੀ ਕੰਮ ਕਰਵਾਇਆ ਜਾਂਦਾਗਾ। ਸਾਰਿਆਂ ਤੋਂ ਪਹਿਲਾਂ ਨਾਪ ਲੈਣਾ ਦੱਸਿਆ ਜਾਂਦਾ ਜੀ, ਇੰਚੀ ਟੇਪ ਬਾਰੇ ਜਾਣਕਾਰੀ ਦਿੱਤੀ ਜਾਂਦੀ ਹੈਗੀ, ਮੀਟਰਾਂ ਬਾਰੇ ਦੱਸਿਆ ਜਾਂਦਾ ਵੀ ਕਿੰਨਾ ਮੀਟਰ ਹੁੰਦਾ, ਕਿੰਨਾ ਆਪਾਂ ਕੱਪੜਾ ਨਾਪਣਾ ਵਾ, ਕਿਸ ਤਰ੍ਹਾਂ ਆਪਾਂ ਕੰਮ ਕਰਨਾਗਾ। ਤੇ ਹੁਣ ਉਸ ਤੋਂ ਬਾਅਦ ਤਰਪਾਈ ਸਿਖਾਈ ਜਾਂਦੀ ਹੈ ਜੀ। ਕਟਿੰਗ ਤੋਂ ਪਹਿਲਾਂ, ਸਟਿਚਿੰਗ ਤੋਂ ਪਹਿਲਾਂ ਆਪਾਂ ਨੂੰ ਸੂਈ ਚਲਾਉਣੀ ਆਉਣੀ ਚਾਹੀਦੀ ਹੈ, ਤਰਪਾਈ ਆਉਣੀ ਚਾਹੀਦੀ ਹੈ, ਬਟਨ ਆਉਣੇ ਚਾਹੀਦੇ ਨੇਗੇ। ਹੁਣ ਆਪਾਂ ਤੁਹਾਨੂੰ ਦੱਸਾਂਗੇ ਵੀ ਤਰਪਾਈ ਕਿਸ ਤਰ੍ਹਾਂ ਕਰਨੀ ਹੈ। ਦੇਖੋ, ਮੈਂ ਡਬਲ ਧਾਗਾ ਪਾਇਆ ਇਹ, ਤੁਸੀਂ ਸਿੰਗਲ ਵੀ ਰੱਖ ਸਕਦੇ ਹੋਗੇ, ਪਰ ਆਪਾਂ ਧਾਗਾ ਡਬਲ ਪਾਇਆ। ਇੱਥੋਂ ਜੀ ਆਪਾਂ ਇੰਨਾ ਕੁ ਟਾਂਕਾ ਲੈਣਾ ਤੇ ਇਹਨੂੰ ਸੂਈ ਨੂੰ ਇਸ ਤਰ੍ਹਾਂ ਤਿਰਛੀ ਕਰਕੇ ਨਾ ਇਸ ਤਰ੍ਹਾਂ ਲੰਘਾਉਣਾਗਾ। ਜਿਹੜਾ ਹੁਣ ਆਹ ਵਾਲੀ ਆਪਾਂ ਗੱਠ ਮਾਰੀ ਸੀ ਧਾਗੇ ਦੀ, ਇਹਨੂੰ ਆਪਾਂ ਅੰਦਰ ਕਰ ਲੈਣਾ। ਇੱਥੋਂ ਆਪਾਂ ਫਿਰ ਛੋਟਾ ਟਾਂਕਾ ਚੱਕ ਕੇ ਇਹਨੂੰ ਚੰਗੀ ਤਰ੍ਹਾਂ ਆਪਾਂ ਬੰਦ ਕਰ ਲੈਣਾਗਾ। ਇਸ ਤਰ੍ਹਾਂ ਥੋੜੇ ਥੋੜੇ ਗੈਪ ਨਾਲ ਇਸ ਤਰ੍ਹਾਂ ਚੱਕ ਕੇ ਨੀਚੋਂ ਕੱਪੜਾ ਟੇਢੀ ਸੂਈ ਰੱਖ ਕੇ ਕੱਪੜੇ ਵਿੱਚ ਦੀ ਲੰਘਾਉਣੀ ਹੈਗੀ। ਆ ਦੇਖੋ, ਬਸ ਇੰਨਾ ਕੁ ਆਪਾਂ ਨੀਚੋਂ ਕੱਪੜਾ ਲੈਣਾ ਇਸ ਤਰ੍ਹਾਂ ਹੈ। ਤਿੰਨ ਚਾਰ ਟਾਂਕੇ ਆਪਾਂ ਇਕੱਠੇ ਚੱਕ ਲੈਣੇ ਨੇਗੇ। ਠੀਕ ਹੈ ਜੀ, ਇਸ ਤਰ੍ਹਾਂ ਆਪਣੇ ਜਿਹੜੇ ਟਾਂਕੇ ਨੇ ਨਾ ਉਹ ਇਸ ਤਰ੍ਹਾਂ ਤਿਰਸੇ ਹੋਣੇ ਚਾਹੀਦੇ ਨੇਗੇ। ਦੇਖੋ, ਹੁਣ ਆਪਾਂ ਇਧਰਲੀ ਸਾਈਡ ਦੇਖਦੇ ਆਂਗੇ। ਬਸ ਸਿਰਫ ਇੰਨਾ ਕੁ ਹੀ ਆਪਣਾ ਟਾਂਕਾ ਆਉਣਾ ਚਾਹੀਦਾ, ਇਸ ਤੋਂ ਜ਼ਿਆਦਾ ਟਾਂਕਾ ਨਹੀਂ ਆਉਣਾ ਚਾਹੀਦਾ। ਇਹ ਆਪਾਂ ਤੁਹਾਨੂੰ ਕੋਲੋਂ ਦਿਖਾ ਰਹੇ ਹਾਂ ਤਾਂ ਕਰਕੇ ਤੁਹਾਨੂੰ ਥੋੜਾ ਜਿਹਾ ਵੱਡਾ ਲੱਗਦਾਗਾ। ਤੇ ਠੀਕ ਹੈ ਜੀ, ਇਸ ਤਰ੍ਹਾਂ ਦੂਰੋਂ ਨਜ਼ਰ ਨਹੀਂ ਆਉਣਾ ਚਾਹੀਦਾਗਾ। ਆ ਦੇਖੋ, ਬਿਲਕੁਲ ਇੰਨਾ ਕੁ ਟਾਂਕਾ ਲਿਆ ਆਪਾਂ, ਇਸ ਤੋਂ ਘੱਟ ਵੀ ਨਹੀਂ ਲੈਣਾ ਕਿ ਆਪਣਾ ਕੱਪੜਾ ਹੀ ਖਿੱਚ ਕੇ ਆਪਣਾ ਟਾਂਕਾ ਹੀ ਟੁੱਟ ਜੇ। ਸਾਰੇ ਆਪਾਂ ਇਸੇ ਤਰ੍ਹਾਂ ਕਮੀਜ਼ ਨੂੰ ਤਰਪਾਈ ਕਰ ਲੈਣੀ ਆ। ਠੀਕ ਹੈ ਜੀ, ਦੇਖੋ ਕੋਈ ਆਪਣੀ ਤਰਪਾਈ ਸਿੱਧੀ ਨਹੀਂ ਹੈਗੀ, ਕੋਈ ਜ਼ਿਆਦਾ ਸੰਘਣੀ ਵੀ ਨਹੀਂ ਹੈਗੀ, ਇਸ ਤਰ੍ਹਾਂ ਆਪਣਾ ਟਾਂਕਾ ਆਉਣਾ ਚਾਹੀਦਾ। ਤੇ ਹੁਣ ਆਪਾਂ ਤੁਹਾਨੂੰ ਦੱਸਦੇ ਆਂ ਵੀ ਜਿਹੜੇ ਚਾਕ ਨੇ, ਚਾਕਾਂ ਦੇ ਸੈਂਟਰ 'ਚ ਆਪਾਂ ਬੰਨ ਬਣਾਉਣੇ ਹੁੰਦੇ ਆ, ਉਹ ਕਿਸ ਤਰ੍ਹਾਂ ਬਣਾਉਣੇ ਨੇਗੇ। ਆਈਆਂ ਵੀ ਕਹਿ ਦਿੰਦੇ ਆ ਜੀ ਉਹਨਾਂ ਨੂੰ, ਚਾਕ ਬੰਦ ਕਰਨਾ ਵੀ ਕਹਿ ਦਿੰਦੇ ਨੇ, ਉਹ ਵੀ ਆਪਾਂ ਤੁਹਾਨੂੰ ਦੱਸਦੇ ਆਂ ਵੀ ਕਿਸ ਤਰ੍ਹਾਂ ਬਣਾਉਣਾ।
ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜੇ ਤੁਹਾਨੂੰ ਸਿਲਾਈ ਬਾਰੇ ਤੁਸੀਂ ਮੇਰੇ ਤੋਂ ਕੁਝ ਵੀ ਪੁੱਛਣਾ, ਨਹੀਂ ਕੁਝ ਪਤਾ ਲੱਗਦਾ ਜੀ, ਤਾਂ ਕਮੈਂਟ ਕਰਕੇ ਪੁੱਛ ਲਿਆ ਕਰੋ। ਹਾਂਜੀ, ਤਰਪਾਈ ਆਪਾਂ ਤੁਹਾਨੂੰ ਦੱਸ ਦਿੱਤਾ ਵੀ ਕਿਸ ਤਰ੍ਹਾਂ ਬਣਾਉਣਾ। ਹੁਣ ਆਪਾਂ ਚਾਕ ਬੰਦ ਕਰਨੇ ਦੱਸਣੇ ਆ, ਜਿਹੜਾ ਆਈਆਂ ਬਣਾਉਣੇ ਹੁੰਦੇ ਹੈਗੇ, ਇਹ ਵੀ ਕਿਸ ਤਰ੍ਹਾਂ। ਆਪਾਂ ਦੇਖੋ ਇਹ ਚਾਰ ਲੜ ਕਰ ਲੈਣੇ ਜੀ, ਚੌਰਾ ਧਾਗਾ ਪਾ ਲਿਆ ਆਪਾਂ। ਤੇ ਹੁਣ ਆਪਾਂ ਸੂਈ ਨੂੰ ਨਾ ਇਧਰੋਂ ਇੱਕ ਸਾਈਡ ਤੋਂ ਦੀ ਇੱਧਰ ਦੀ ਕੱਢ ਲਾਂਗੇ। ਦੇਖੋ, ਉਨਾ ਹੀ ਗੈਪ ਜਿੰਨਾ ਇੱਧਰ ਰੱਖਣਾ, ਉਨਾ ਹੀ ਆਪਾਂ ਇੱਧਰ ਰੱਖਣਾਗਾ। ਜੇ ਧਾਗੇ 'ਚ ਆਪਣੇ ਦੇਖੋ ਵਲ ਆ ਜਾਂਦਾ ਕਈ ਵਾਰ, ਉਹਨੂੰ ਇਸ ਤਰ੍ਹਾਂ ਆਪਾਂ ਸਹੀ ਕਰ ਲੈਣਾ, ਵਲ ਨਹੀਂ ਆਉਣਾ ਚਾਹੀਦਾ ਧਾਗੇ 'ਚ। ਇਹਨੂੰ ਥੋੜਾ ਜਿਹਾ ਆਪਾਂ ਲੂਜ਼ ਰੱਖਾਂਗੇ। ਇੱਕ ਵਾਰ ਫੇਰ ਆਪਾਂ ਇੱਥੋਂ ਇਸੇ ਤਰ੍ਹਾਂ ਹੀ ਧਾਗਾ ਉਧਰਲੀ ਸਾਈਡ ਆਪਾਂ ਫੇਰ ਕੱਢ ਲਾਂਗੇ। ਹੁਣ ਆਪਾਂ ਧਾਗੇ ਸਾਰੇ ਬਰਾਬਰ ਕਰ ਲੈਣੇ। ਦੇਖੋ, ਇਹ ਇੱਥੋਂ ਆਪਣਾ ਥੋੜਾ ਜਿਹਾ ਹੈਗਾ ਲੂਜ਼, ਜਿੰਨੀ ਕੁ ਆਪਣੀ ਸੂਈ ਨਿਕਲ ਜੇ ਉਨਾ ਕੁ ਆਪਾਂ ਰੱਖਣਾਗਾ। ਤੇ ਹੁਣ ਜੀ ਜਿਹੜਾ ਆਪਾਂ ਧਾਗਾ ਗਾ, ਇਹਨੂੰ ਆਪਾਂ ਇਧਰਲੀ ਸਾਈਡ ਕਰ ਲੈਣਾ ਜਿੱਧਰ ਆਪਣੀ ਸਿਲਾਈ ਹੁੰਦੀ ਆ, ਤੇ ਸੂਈ ਦੇ ਆਪਾਂ ਨੀਚਿਓਂ ਦੀ ਧਾਗਾ ਘੁਮਾ ਲੈਣਾ ਇਸ ਤਰ੍ਹਾਂ। ਸਾਰੇ ਟਾਂਕੇ ਆਪਾਂ ਇਸੇ ਤਰ੍ਹਾਂ ਹੀ ਲਾਉਣੇ ਨੇ। ਠੀਕ ਹੈ ਜੀ, ਦੇਖੋ ਬਸ ਆਹ ਧਾਗਾ ਅੱਗੇ ਰੱਖ ਲੈਣਾ, ਇਹਨੂੰ ਆਪਾਂ ਇਸ ਤਰ੍ਹਾਂ ਕਰ ਲੈਣਾ। ਦੇਖੋ, ਬਿਲਕੁਲ ਆਪਾਂ ਤੁਹਾਨੂੰ ਕੋਲੋਂ ਦਿਖਾਉਂਦੇ ਆ, ਇਸ ਤਰ੍ਹਾਂ ਆ ਗਿਆ ਇਹ। ਹੁਣ ਆਪਾਂ ਇਹਦੀ ਜੜ ਵਿੱਚ ਦੀ ਸੂਈ ਲੰਘਾ ਕੇ ਨੀਚੋਂ ਬੰਦ ਕਰ ਲਾਂਗੇ। ਦੇਖੋ, ਨੀਚੇ ਵੀ ਆਪਣਾ ਧਾਗਾ ਇਸ ਤਰ੍ਹਾਂ ਹੋਣਾ ਚਾਹੀਦਾ ਗਾ, ਕਿਉਂਕਿ ਜੇ ਆਪਾਂ ਨੂੰ ਚਾਕ ਵੱਡੇ ਛੋਟੇ ਕਰਨੇ ਪੈ ਗਏ ਤਾਂ ਆਪਾਂ ਨੂੰ ਕੱਟਣ 'ਚ ਆਸਾਨੀ ਹੋ ਸਕੇ। ਕੱਪੜੇ ਦੇ ਨਾਲ ਆਪਾਂ ਇਹਨੂੰ ਜ਼ਿਆਦਾ ਨਹੀਂ ਉਹ ਕਰਿਆ ਹੈਗਾ ਵੀ ਕਈ ਵਾਰ ਕੀ ਹੁੰਦਾ ਜੀ, ਸੂਈ ਨਾਲ ਕੱਪੜਾ ਵੀ ਵਿੱਚ ਆ ਜਾਂਦਾ, ਫਿਰ ਉਹ ਜਦੋਂ ਆਪਾਂ ਚਾਕ ਵੱਧ ਘੱਟ ਕਰਨੇ ਹੁੰਦੇ ਨੇ ਨਾ, ਫਿਰ ਉਹਦੇ ਵਿੱਚ ਆਪਾਂ ਨੂੰ ਮੁਸ਼ਕਲ ਆਉਂਦੀ ਆ, ਕੱਪੜਾ ਕਈ ਵਾਰ ਵਿੱਚ ਕੱਟਿਆ ਜਾਂਦਾ ਗਾ।
ਦੋ ਵਾਰੀ ਨੀਚੇ ਆਪਾਂ ਇਹਨੂੰ ਇਸ ਤਰ੍ਹਾਂ ਗੱਠ ਦੇ ਕੇ ਕਟਿੰਗ ਕਰ ਲਾਂਗੇ। ਲਓ ਜੀ, ਇਸ ਤਰ੍ਹਾਂ ਆਪਾਂ ਚਾਕ ਬੰਦ ਕਰਨੇ ਨੇਗੇ। ਦੂਜੀ ਸਾਈਡ ਵੀ ਆਪਾਂ ਇਸੇ ਤਰ੍ਹਾਂ ਹੀ ਬਣਾਉਣੇ ਹੈਗੇ। ਬਿਲਕੁਲ ਸਫਾਈ ਆਉਣੀ ਚਾਹੀਦੀ ਹੈ, ਇਹ ਨਹੀਂ ਆਪਾਂ ਨੂੰ ਹੋਣਾ ਚਾਹੀਦਾ ਵੀ ਆਪਣੇ ਧਾਗੇ 'ਚ ਗੱਠ ਪੈ ਗਈ ਜਾਂ ਕੱਪੜਾ ਵਿੱਚ ਆ ਗਿਆ। ਫਿਨਿਸ਼ਿੰਗ ਨਾਲ ਆਪਾਂ ਕੰਮ ਕਰਨਾ, ਇਸੇ ਤਰ੍ਹਾਂ ਸਾਰੀ ਤਰਪਾਈ ਕਰਨੀ, ਇਸੇ ਤਰ੍ਹਾਂ ਆਪਾਂ ਆਈਆਂ ਬਣਾਉਣੀਆਂ ਨੇ। ਇੱਕ ਗੱਲ ਹੋਰ ਜੀ, ਜਿਹੜੇ ਆਪਾਂ ਕਾਜ ਬਟਨ ਕਰਦੇ ਆ ਨਾ, ਕਾਜ ਵੀ ਇਸੇ ਤਰ੍ਹਾਂ ਹੀ ਹੁੰਦੇ ਨੇਗੇ। ਦੇਖੋ, ਇਸ ਤਰ੍ਹਾਂ ਸਫਾਈ ਨਾਲ ਬਸ ਥੋੜ੍ਹੇ ਉਹ ਬਰੀਕ ਕਰਨੇ ਹੁੰਦੇ ਨੇਗੇ। ਕਾਜ ਵੀ ਇਸੇ ਤਰ੍ਹਾਂ ਹੁੰਦੇ ਨੇਗੇ। ਜਿਹੜੇ ਕਿ ਆਪਾਂ ਮੋਢਿਆਂ ਵਾਲੇ ਬਟਨ ਲਾਉਣੇ ਹੁੰਦੇ ਆਗੇ, ਉਹ ਤਾਂ ਸਾਰਿਆਂ ਨੂੰ ਆਉਂਦੇ ਹੀ ਨੇਗੇ ਵੀ ਕਿਸ ਤਰ੍ਹਾਂ ਲਾਉਣੇ ਨੇ। ਇੱਕ ਬਟਨ ਦਾ ਮੂੰਹ ਦੂਜੀ ਸਾਈਡ ਹੋਣਾ ਚਾਹੀਦਾ ਤੇ ਦੂਜੇ ਦਾ ਦੂਸਰੀ ਸਾਈਡ, ਇਸ ਕਰਕੇ ਉਹ ਬਟਨ ਲੱਗ ਜਾਂਦੇ ਨੇਗੇ। ਹੁਣ ਆਪਾਂ ਇਹਨੂੰ ਇੱਥੋਂ ਹੀ ਬੰਦ ਕਰ ਲਾਂਗੇ ਤੇ ਦੂਜੀ ਸਾਈਡ ਆਪਾਂ ਆਈ ਬਣਾ ਲਾਂਗੇ। ਤੁਸੀਂ ਵੀ ਜ਼ਰੂਰ ਟਰਾਈ ਕਰਿਓ ਜੀ। ਉਮੀਦ ਅੱਜ ਦੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਊ। ਵੀਡੀਓ ਵਧੀਆ ਲੱਗੀ ਜੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ।